ਇਹ ਜੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਕਾਸੋ ਆਪਰੇਸ਼ਨ ਜਿਹੜਾ ਕੀਤਾ ਗਿਆ ਅ, ਸ਼ੁਰੂ ਕਰਾਇਆ ਗਿਆ ਸੀ। ਇਹ ਗੁਰਦਾਸਪੁਰ ਦੀਆਂ ਚਾਰੋਂ ਸਬ ਡਿਵੀਜ਼ਨਾਂ ਦੇ ਵਿੱਚ ਕੀਤਾ ਗਿਆ, ਦੀਨਾਨਗਰ ਵੀ ਤੇ ਗੁਰਦਾਸਪੁਰ ਵੀ, ਕਲਾਨੌਰ ਵੀ ਤੇ ਰੂਰਲ 'ਚ ਵੀ। ਉਹਦੇ 'ਚ ਅਲੱਗ-ਅਲੱਗ ਜਗ੍ਹਾ ਜਿਹੜੀਆਂ ਵੀ ਕੁਝ ਆਇਡੈਂਟੀਫਾਈ ਹੋਈਆਂ ਸੀ ਜਾਂ ਲੋਕਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਇੱਥੇ ਕੋਈ ਮਾੜੇ ਚੰਗੇ ਬੰਦੇ ਜਿਹੜੇ ਆ ਉਹ ਨਸ਼ਾ ਕਰਦੇ ਆ ਜਾਂ ਵੇਚਦੇ ਆ, ਉਸ ਸੰਬੰਧੀ ਜਿਹੜਾ ਇੱਕ ਗੋਪਾਲ ਸ਼ਾਹ ਰੋਡ ਦੀਆਂ ਝੁੱਗੀਆਂ ਤੇ ਆ ਜਿਹੜੇ ਮੜੀਆਂ 'ਚ ਸਾਰੀ ਸਰਚ ਕੀਤੀ ਹੈ ਡੀਐਸਪੀ ਸਾਹਿਬ ਸਿਟੀ ਤੇ ਐਸਐਚਓ ਸਦਰ ਤੇ ਸਿਟੀ ਨੇ ਰਲ ਕੇ ਤੇ ਫੋਰਸ ਦੇ ਨਾਲ, ਤੇ ਉਹ ਸਾਰਾ ਇਹ ਜਿਹੜਾ ਅੱਗੇ ਵੀ ਜਾਰੀ ਰਹੂਗਾ।
ਅੱਜ ਕੁਝ ਮਿਲਿਆ ਜੀ ਇੱਥੋਂ?
ਹਾਂ, ਉਹਦੇ ਸੰਬੰਧੀ ਸਾਰਾ ਜਿਹੜਾ ਲੀਗਲ ਪ੍ਰੋਸੈਸ ਹੈ ਉਹ ਚੱਲ ਰਿਹਾ ਹੈ। ਉਹ ਤੋਂ ਬਾਅਦ ਸਾਰੀ ਡਿਟੇਲ ਤੁਹਾਨੂੰ ਦੇ ਦਾਂਗੇ।
ਹੋਰ ਵੀ ਕਿੱਥੇ ਕਿੱਥੇ ਚੈਕਿੰਗ ਕੀਤੀ ਜਾ ਰਹੀ ਹੈ ਜੀ ਅੱਜ ਕੱਲ੍ਹ?
ਔਰ ਅਲੱਗ-ਅਲੱਗ ਚਾਰੋਂ ਸਬ ਡਿਵੀਜ਼ਨਾਂ 'ਚ ਹੋਈ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਇਹੀ ਹੈ ਜੀ ਵੀ ਚੰਗੇ ਕੰਮ ਕਰੋ, ਮਾੜੇ ਕੰਮ ਛੱਡੋ, ਨਸ਼ੇ ਬੰਦ ਕਰੋ।
ਤੁਸੀਂ ਜੇ ਰੇਡ ਕੀਤੀ ਹੈ, ਤੁਸੀਂ ਉੱਥੇ ਦੇਖਿਆ ਗਿਆ ਭਲਵਾਨੀ ਵਾਸਤੇ ਵੀ ਉੱਥੇ ਬਣਾਇਆ ਗਿਆ ਜੀ, ਇਹੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਨਸ਼ਿਆਂ ਤੋਂ ਦੂਰ ਹੋਵੋ ਤੇ ਖੇਡਾਂ ਵੱਲ ਆਓ, ਤੇ ਤੁਸੀਂ ਕੀ ਕਹਿਣਾ?
ਬਿਲਕੁਲ ਜੀ, ਖੇਡਾਂ ਜਿਹੜੀਆਂ ਉਹ ਜੇ ਖੇਡਾਂ ਕਰਨ ਖੇਡਣਗੇ ਤੇ ਤੰਦਰੁਸਤ ਰਹਿਣਗੇ, ਨਸ਼ੇ ਕਰਨਗੇ ਤੇ ਫਿਰ ਉਹ ਮੌਤ ਵੱਲ ਨੂੰ ਜਾਣਗੇ ਜਲਦੀ।